ਲਓ ਜੀ, ਸਤਿਗੁਰ ਕਲਾਥ ਤੇ ਸੇਲ ਮੇਲਾ ਚੱਲਦਾ, ਜਿਵੇਂ ਸੂਟਾਂ ਦਾ, ਕੁੜਤੇ ਪਜਾਮੇ ਦਾ, ਕਢਾਈਆਂ ਦਾ, ਹਰ ਇੱਕ ਚੀਜ਼ ਦਾ ਹੈਗਾ। ਆਪਣੇ ਕੋਲੇ ਫੁੱਲ ਵੈਲ ਦੇ ਰੰਗ ਆਏ ਨੇ ਜੀ 200 ਪਲੱਸ, 200। ਆਪਾਂ ਨੇ ਜਿਵੇਂ ਰੇਟ ਅੱਜ ਕੱਲ੍ਹ ਅੱਪ ਹੋ ਰਹੇ ਨੇ ਜੀ ਫੁੱਲ ਵੈਲ ਦੇ, ਕੋਈ ਮੀਟਰ ਕੋਈ 2 ਰੁਪਏ ਮੀਟਰ, ਹਰ ਇੱਕ ਨੂੰ ਪਤਾ, ਦੁਕਾਨਦਾਰਾਂ ਨੂੰ ਪੂਰਾ ਖੁੱਲ੍ਹਾ ਸੱਦਾ ਹੈ। ਜੇ ਕਿਸੇ ਨੇ ਲਿਜਾਣੇ ਹੋਵੇ ਤਾਂ ਸਾਡੇ ਕੋਲੇ 200 ਰੰਗ ਤੋਂ ਪਲੱਸ ਹੈ, ਤਾਂ ਪੁਰਾਣੇ ਰੇਟਾਂ 'ਚ ਲਿਜਾ ਸਕਦਾ। ਸਾਡੇ ਕੋਲੇ ਪੂਰਾ 200 ਰੰਗ ਪਲੱਸ ਆ ਗਿਆ ਜੀ ਪੂਰਾ, ਜਿੰਨਾ ਮਰਜ਼ੀ ਖਰੀਦ ਸਕਦੇ ਹੋ। ਸਟਾਕ ਸਾਡੇ ਕੋਲੇ ਵਾਧੂ ਹੈ ਤੇ 200 ਰੰਗ ਤੋਂ ਵੱਧ ਹੈ, ਜਿੰਨਾ ਮਰਜ਼ੀ ਖਰੀਦੋ। ਹਰ ਇੱਕ ਭੈਣ ਭਰਾ ਨੂੰ, ਜਿਹੜਾ ਕੋਈ ਬੁਟੀਕ ਦਾ ਕੰਮ ਕਰਦੀ ਹੈ ਭੈਣ, ਆ ਕੇ ਆਪਣੇ ਕੋਲੇ ਨਾ ਜੀ ਪੁਰਾਣੇ ਰੇਟ ਤੇ ਖਰੀਦ ਸਕਦੀ ਹੈ ਜੀ। ਫੁੱਲ ਵੈਲ ਆ, ਜਿੰਨਾ ਮਰਜ਼ੀ ਖਰੀਦ ਲਓ ਜੀ, 200 ਰੰਗ ਵੱਧ ਹੈ ਆਪਣੇ ਕੋਲੇ, ਆ ਕੇ ਲੈ ਸਕਦੇ ਹੋ। ਤੇ ਕੱਪੜਾ ਫੁੱਲ ਵੈਲ ਦਾ ਕੱਪੜਾ ਜੀ, ਬਹੁਤ ਵਧੀਆ, ਹਰ ਇੱਕ ਤੋਂ ਇੱਕ ਰੰਗ ਸੋਹਣੇ ਨੇ ਜੀ, ਨਵੇਂ ਤੋਂ ਨਵੇਂ ਡਿਜ਼ਾਈਨ ਰੰਗ। ਦੇਖੋ ਜੀ, ਆਪਣੇ ਕੋਲੇ ਪਹੁੰਚਣਾ ਕਿੱਥੇ ਹੈ ਜੀ? ਸਤਿਗੁਰ ਕਲਾਥ, ਸ਼ਹਿਰ Sunam, ਬਰਮਸ਼ਰਾ ਮੰਦਿਰ ਦੇ ਕੋਲੇ। ਆਣਾ ਆਪਾਂ ਨੇ ਜੀ ਰੇਲਵੇ ਸਟੇਸ਼ਨ ਦੇ ਨੇੜੇ। ਦੁਕਾਨ ਦਾ ਨਾਮ ਹੈ ਜੀ ਸਤਿਗੁਰ ਕਲਾਥ, ਬਹੁਤ ਹੀ ਵਧੀਆ, ਦੇਖ ਸਕਦੇ ਹੋ ਜੀ। ਧੰਨਵਾਦ ਜੀ।